ਸਵੇਰ ਤੋਂ ਇੱਥੇ ਜਿਹੜੇ ਨੇ ਉਹ ਕਾਰਜਕ੍ਰਮ, ਪੂਰੇ ਪ੍ਰੋਗਰਾਮ ਜਿਹੜੇ ਇੱਥੇ ਇਸ ਪ੍ਰੋਗਰਾਮ ਦੇ ਵਿੱਚ ਗੱਤਕਾ ਖਿਡਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਕਵਿਤਾ ਗਾਇਨ ਦੇ ਮੁਕਾਬਲੇ ਜਿਹੜੇ ਨੇ ਹੋ ਰਹੇ ਨੇ। ਬਹੁਤ ਹੀ ਸੋਹਣਾ ਇੱਥੇ ਇਸ ਵਕਤ ਮਾਹੌਲ ਹੈ। ਮੇਰੇ ਨਾਲ ਨੇ ਅਰਸ਼ਦੀਪ ਜ਼ੋਰਾ ਸਿੰਘ, ਮੈਂ ਤੁਹਾਡੀ ਗੱਲ ਕਰਾਉਣਾ ਚਾਹਾਂਗੀ, ਜਿਨ੍ਹਾਂ ਨੇ ਚੱਪੜਚਿੜੀ ਯਾਦਗਾਰ ਜਿਹੜਾ ਸਥਾਨ ਇੱਥੇ ਬਣਿਆ, ਇਸ ਨੂੰ ਬਣਾਉਣ ਦੇ ਵਿੱਚ ਬਹੁਤ ਹੀ ਸੰਘਰਸ਼ ਇਹਨਾਂ ਨੇ ਕੀਤਾ ਹੈ ਤਾਂ ਕਿ ਯਾਦਗਾਰ ਸਥਾਨ ਜਿਹੜਾ ਇੱਥੇ ਬਣ ਸਕੇ। ਮੈਂ ਤੁਹਾਡੀ ਉਹਨਾਂ ਨਾਲ ਗੱਲ ਕਰਾਉਣਾ ਚਾਹਾਂਗੀ। ਜੀ ਜ਼ੋਰਾ ਜੀ, ਅੱਜ ਇਹ ਜਿਹੜਾ ਜੰਗੀ ਯਾਦਗਾਰ ਸਥਾਨ ਹੈ ਚੱਪੜਚਿੜੀ, ਇੱਥੇ ਬੰਦਾ ਸਿੰਘ ਬਹਾਦਰ ਦਾ ਬਹੁਤ ਵਧੀਆ ਜਨਮ ਦਿਹਾੜਾ ਮਨਾਇਆ ਜਾ ਰਿਹਾ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ ਤੁਹਾਡੇ ਇਸ ਇੰਨੀ ਮੁਸ਼ੱਕਤ ਦੇ ਬਾਅਦ ਅੱਜ ਇੱਥੇ ਇੰਨੀਆਂ ਰੌਣਕਾਂ ਨੇ?
ਇਹ ਬਹੁਤ ਹੀ, ਮੈਂ ਕਹੂੰਗਾ, ਸੁਭਾਗਾ ਦਿਨ ਹੈ, ਕਿਉਂਕਿ ਉਸ ਜਰਨੈਲ ਜਿਹਨੇ ਸਿੱਖ ਰਾਜ ਦਾ ਨੀਂਹ ਪੱਥਰ ਰੱਖਿਆ, ਜਿਨ੍ਹਾਂ ਨੇ ਕਿਸਾਨਾਂ ਨੂੰ ਆਪਣੇ ਜ਼ਮੀਨਾਂ ਦੇ ਹੱਕ ਦਿੱਤੇ, ਕਿਸੇ ਨੇ ਅੱਜ ਤੱਕ ਮੇਰੇ ਖਿਆਲ ਉਸ ਤੋਂ ਪਹਿਲਾਂ ਕਿਸੇ ਵੀ ਰਾਜੇ ਨੇ ਮਾਲਕ ਨਹੀਂ ਬਣਾਇਆ ਸੀ ਕਿਸਾਨ ਨੂੰ, ਤੇ ਅੱਜ ਮੇਰੇ ਖਿਆਲ ਪਹਿਲੀ ਵਾਰੀ ਮੈਂ ਕਹੂੰਗਾ ਵੀ ਇਤਿਹਾਸ ਵਿੱਚ ਐਡੇ ਵੱਡੇ ਜਰਨੈਲ ਦੀ ਜਿਹੜੀ ਦੇਣ ਹੈ ਉਹਨੂੰ ਯਾਦ ਕੀਤਾ ਜਾ ਰਿਹਾ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਅੱਜ ਇਸ ਸਥਾਨ ਤੇ ਆਈਆਂ, ਉਹਨਾਂ ਨੂੰ ਬੰਦੇ ਬਹਾਦਰ ਦੀ ਜੀਵਨ ਬਾਰੇ ਪਤਾ ਲੱਗੂਗਾ। ਮੈਂ ਖਾਸ ਕਰਕੇ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਪ੍ਰੋਗਰਾਮ ਓਕੇਜਨਲੀ ਹੋਣੇ ਚਾਹੀਦੇ ਨੇ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਵਿਰਸੇ ਤੋਂ ਜਾਣੂ ਹੋਣ।
ਜੀ ਅਰਸ਼ਦੀਪ, ਜਿਵੇਂ ਜ਼ੋਰਾ ਜੀ ਨੇ ਦੱਸਿਆ ਕਿ ਨਵੀਆਂ ਪੀੜ੍ਹੀਆਂ ਨੂੰ ਇਸ ਬਾਰੇ ਜਾਣੂ ਕਰਾਇਆ ਜਾਣਾ ਚਾਹੀਦਾ ਕਿ ਸਿੱਖ ਇਤਿਹਾਸ ਕਿਵੇਂ ਦਾ ਰਿਹਾ। ਇਸੇ ਤਰੀਕੇ ਦੇ ਨਾਲ ਜਿੰਨੇ ਵੀ ਵਿਦਿਆਰਥੀ ਵੱਖਰੇ ਵੱਖਰੇ ਸਕੂਲਾਂ ਤੋਂ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਬੰਦਾ ਸਿੰਘ ਬਹਾਦਰ ਬਾਰੇ ਦੱਸਿਆ ਜਾ ਰਿਹਾ ਹੈ। ਫੋਟੋਆਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ ਤਾਂ ਕਿ ਉਹਨਾਂ ਦੀ ਜੋ ਵੀ ਹਿਸਟਰੀ, ਪੁਰਾਤਨ ਪੁਰਾਣਾ ਸਮਾਂ ਜੋ ਵੀ ਉਹਨਾਂ ਨੇ ਹੰਢਾਇਆ, ਉਸ ਦੇ ਬਾਰੇ ਦੱਸਿਆ ਜਾਵੇ, ਜਾਣੂ ਕਰਾਇਆ ਜਾਵੇ। ਪੇਂਟਿੰਗ ਮੁਕਾਬਲੇ ਕਰਾਏ ਜਾ ਰਹੇ ਨੇ, ਬੰਦਾ ਸਿੰਘ ਬਹਾਦਰ ਦੀਆਂ ਤਸਵੀਰਾਂ ਬਣਾਈਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਪੇਂਡੂ ਖੇਡਾਂ ਵੀ ਕਰਾਈਆਂ ਜਾ ਰਹੀਆਂ ਨੇ। ਤੇ ਕੁੱਲ ਮਿਲਾ ਕੇ ਜੇ ਗੱਲ ਕਰੀਏ ਤਾਂ ਮਾਹੌਲ ਇੱਥੇ ਬਹੁਤ ਹੀ ਖੁਸ਼ਨੁਮਾ ਹੈ ਤੇ ਇਹ ਬੰਦਾ ਸਿੰਘ ਬਹਾਦਰ ਦਾ ਜਨਮ ਦਿਹਾੜਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।